ਸਾਨੂੰ ਜਦੋਂ ਡਿਪੋਰਟ ਕੀਤਾ ਆ, ਪਨਾਮਾ ਭੇਜਿਆ ਗਿਆ ਉਹਨਾਂ ਨੇ। ਪਨਾਮਾ ਹੱਥ ਘੜੀਆਂ ਲਾ ਕੇ ਸਭ ਕੁਝ ਪੈਰਾਂ 'ਚ, ਹੱਥਾਂ 'ਚ, ਲੱਕ 'ਤੇ, ਅਤੇ ਮੁੰਡੇ ਜਿਹੜਾ ਇੱਕ ਨਾਲ ਸਰਦਾਰ ਸੀ ਉਹਦੇ ਪਰਨਾ ਵੀ ਨਹੀਂ ਸਿਰ 'ਤੇ ਇੱਕ ਦੇ ਹੈਗਾ ਸੀ। ਪੂਰੇ ਹੋਟਲ ਦੇ ਵਿੱਚ ਆਰਮੀ ਲਾਈ ਹੋਈ ਸੀ, ਹਰ ਕਮਰੇ ਦੇ ਬਾਹਰ ਦੋ ਆਰਮੀ ਵਾਲੇ ਸੀਗੇ ਵੀ ਕੋਈ ਖੁਦਕੁਸ਼ੀ ਨਾ ਕਰੇ ਜਾਂ ਕੋਈ ਸੁਸਾਈਡ ਨਾ ਕਰ ਲੇ ਜਾਂ ਕੋਈ ਟੈਨਸ਼ਨ ਦੇ ਵਿੱਚ ਹੀ ਸਾਰੇ ਉਸ ਟਾਈਮ। ਜ਼ਿਆਦਾਤਰ ਜਿਹੜੇ ਡੌਂਕਰ ਆ, ਰਾਹ 'ਚ ਹੀ ਬੰਦੇ ਨੂੰ ਪੈਸੇ ਕਰਕੇ ਵੀ ਮਾਰ ਦਿੰਦੇ ਆ, ਪੈਸੇ ਖੋਹਣ ਪਿੱਛੇ ਜਾਂ ਡੌਂਕਰ ਪੈਂਦੇ, ਮਾਫੀਆ ਪੈਂਦਾ ਹੈ। ਪਾਣੀ ਦੇ ਵਿੱਚੋਂ ਮੱਛੀਆਂ ਫੜ ਕੇ ਉਹ ਵੀ ਖਾਧੀਆਂ ਆਪਣੀ ਭੁੱਖ ਲਈ। ਕੁਛ ਕੁਛ ਮੁੰਡਿਆਂ ਸਰਦਾਰਾਂ ਨੇ ਪੱਤੇ ਵੀ ਖਾਧੇ ਜੀ ਭੁੱਖ ਲਈ। ਜੇ ਇੱਥੋਂ ਕੁਝ ਕਿਹਾ ਉਹਨਾਂ ਨੇ, ਤੁਹਾਡੀ ਬਾਇਓਮੈਟ੍ਰਿਕ ਕਰਾਵਾਂਗੇ, ਵੀਜ਼ੇ ਲਵਾਵਾਂਗੇ, ਅਗਾੜੀ ਜਾ ਕੇ ਪਾਸਪੋਰਟ ਲੈ ਲੈਂਦੇ ਸਭ ਕੁਝ, ਫਿਰ ਧੱਕੇ ਨਾਲ ਹੀ ਜੰਗਲਾਂ 'ਚ ਭੇਜਦੇ ਆ, ਧੱਕੇ ਨਾਲ ਹੀ ਸਾਰਾ ਕੁਝ ਕ੍ਰੋਸ ਕਰਾਉਂਦੇ ਵੀ ਧੱਕੇ ਨਾਲ ਹੀ ਕਰਦੇ ਜਾਂਦੇ।
US ਸਰਕਾਰ ਵੱਲੋਂ ਬਹੁਤ ਸਾਰੇ ਨੌਜਵਾਨਾਂ ਨੂੰ ਡਿਪੋਰਟ ਕੀਤਾ ਜਾ ਰਿਹਾ ਹੈ ਤੇ ਧੜਾ ਧੜ ਜਹਾਜ਼ ਵਿੱਚ ਨੌਜਵਾਨਾਂ ਨੂੰ ਭਾਰਤ ਭੇਜਿਆ ਜਾ ਰਿਹਾ ਹੈ। ਬੀਤੀ ਰਾਤ ਚੌਥਾ ਜਹਾਜ਼ ਜੋ ਕਿ ਇੱਥੇ ਭਾਰਤ ਵਿੱਚ ਪਹੁੰਚਿਆ ਹੈ ਤੇ ਜੇ ਨੌਜਵਾਨ ਹਨ, ਚਾਰ ਨੌਜਵਾਨ ਜੋ ਕਿ ਪੰਜਾਬੀ ਨਿਕਲੇ ਹਨ, ਜਿਨ੍ਹਾਂ 'ਚ ਦੋ ਨੌਜਵਾਨ ਜੋ ਜ਼ਿਲ੍ਹਾ ਗੁਰਦਾਸਪੁਰ ਦੇ ਸਨ। ਸੋ ਅੱਜ ਅਸੀਂ ਪਹੁੰਚੇ ਹਾਂ ਉਸੇ ਨੌਜਵਾਨ ਕੋਲ ਪਿੰਡ ਚੌਧਰਪੁਰ ਵਿਖੇ ਅਤੇ ਗੱਲਬਾਤ ਕਰਦੇ ਹਾਂ ਉਹਨਾਂ ਨਾਲ, ਕਿਉਂਕਿ ਕਾਫੀ ਪੈਸਾ ਲਗਾ ਕੇ ਚੰਗੇ ਭਵਿੱਖ ਲਈ ਜਾਂਦੇ ਨੇ ਅਤੇ ਉੱਥੇ ਜਾ ਕੇ ਜਦੋਂ ਐਸਾ ਵਤੀਰਾ, ਐਸਾ ਮਾੜਾ ਵਤੀਰਾ ਕੀਤਾ ਜਾਂਦਾ ਹੈ ਤੇ ਡੌਂਕਰਾਂ ਵੱਲੋਂ ਉਹਨਾਂ ਨੂੰ ਜੋ ਤਸੀਹੇ ਦਿੱਤੇ ਜਾਂਦੇ ਹਨ ਅਤੇ ਅੱਗੇ ਜਾ ਕੇ ਜੋ ਸਰਕਾਰ ਵੱਲੋਂ ਡਿਪੋਰਟ ਕੀਤਾ ਜਾਂਦਾ ਹੈ ਤੇ ਆਖਿਰਕਾਰ ਉਹ ਇੰਨਾ ਪੈਸਾ ਖਰਚ ਕੇ ਘਰ ਵਾਪਸ ਆ ਜਾਂਦੇ ਹਨ। ਕਿਤੇ ਨਾ ਕਿਤੇ ਘਰ ਵਿੱਚ ਵੀ ਨਮੋਸ਼ੀ ਹੁੰਦੀ ਹੈ, ਕਿਉਂਕਿ ਇੰਨਾ ਪੈਸਾ ਲਗਾ ਕੇ ਜੋ ਚੰਗੇ ਭਵਿੱਖ ਲਈ ਨੌਜਵਾਨ ਨੂੰ ਭੇਜਿਆ ਜਾਂਦਾ ਹੈ ਤੇ ਉਹ ਵਾਪਸ ਆ ਜਾਂਦਾ ਹੈ। ਸੋ ਗੱਲਬਾਤ ਕਰਦੇ ਹਾਂ ਉਸ ਨੌਜਵਾਨ ਨਾਲ। ਚੌਧਰਪੁਰ ਪਿੰਡ ਪਹੁੰਚੇ ਹਾਂ ਤੇ ਕੀ ਕੀ ਹੋਇਆ, ਕਦੋਂ ਗਿਆ ਤੇ ਰਸਤੇ 'ਚ ਕੀ ਕੀ ਮੁਸ਼ਕਲਾਂ ਆਈਆਂ ਤੇ ਵਾਪਸ ਕਿੱਦਾਂ ਭੇਜਿਆ ਗਿਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਇਹ ਵੀਰ ਜੀ, ਕੀ ਨਾਮ ਆਪਣਾ ਤੇ ਕਦੋਂ ਗਏ ਸੀ ਤੁਸੀਂ ਉੱਥੇ?
ਸਰ, ਮੈਂ ਜੁਗਰਾਜ ਸਿੰਘ ਜੀ, ਪਿੰਡ ਚੌਧਰਪੁਰ, ਜ਼ਿਲ੍ਹਾ ਗੁਰਦਾਸਪੁਰ। ਅਤੇ ਸਰ, ਮੈਂ 28 ਜੁਲਾਈ ਨੂੰ ਗਿਆ ਸੀ ਜੀ ਇੱਥੋਂ ਬੰਬੇ ਤੋਂ ਜੀ। 28 ਜੁਲਾਈ ਨੂੰ ਗਿਆ ਸੀ ਬੰਬੇ ਤੋਂ ਸੂਰੀਨੇਮ ਜੀ, ਸਾਊਥ ਅਮੈਰੀਕਾ ਸੂਰੀਨੇਮ, ਉੱਥੇ ਉਤਰਿਆ ਜੀ, ਪਹਿਲੀ ਕੰਟਰੀ ਉਹ ਜੀ।
ਤੇ ਕਦੋਂ ਫਿਰ ਉੱਥੇ ਪਹੁੰਚੇ? ਜਦੋਂ ਤੁਸੀਂ ਜਿਹੜੀ ਕੰਧ ਪਾਰ ਕੀਤੀ ਹੈ, ਕਦੋਂ ਕੀਤੀ ਹੈ ਤੇ ਉਸ ਤੋਂ ਬਾਅਦ ਕੀ ਵਾਕਿਆ ਹੋਇਆ, ਕਿੱਥੇ ਫੜੇ ਗਏ ਤੁਸੀਂ ਤੇ ਕਦੋਂ ਤੁਸੀਂ ਵਾਪਸ ਆਏ ਜੀ?
ਸਰ, ਸੂਰੀਨੇਮ ਉਤਰਨ ਤੋਂ ਬਾਅਦ ਜੀ 5-6 ਮਹੀਨੇ ਦੇ ਮੈਨੂੰ ਜੀ ਰਾਹ 'ਚ ਏਜੰਟਾਂ ਨੇ ਰੱਖਿਆ ਜੀ। ਸੂਰੀਨੇਮ ਉਤਰਿਆ, ਉਸ ਤੋਂ ਬਾਅਦ ਕਿਸ਼ਤੀਆਂ ਰਾਹੀਂ ਜਿੱਦਾਂ ਅੱਗੇ ਦੂਜੀ ਕੰਟਰੀ ਜਿੱਦਾਂ ਬ੍ਰਾਜ਼ੀਲ ਗਿਆ ਜੀ, ਗੁਆਨਾ ਗਿਆ, ਬੋਲੀਵੀਆ, ਪੇਰੂ, ਐਕਵਾਡੋਰ ਹੁੰਦਿਆਂ ਹੁੰਦਿਆਂ ਕੋਲੰਬੀਆ। ਕੋਲੰਬੀਆ 4 ਮਹੀਨੇ ਮੈਨੂੰ ਕੋਲੰਬੀਆ ਰੋਕਿਆ ਗਿਆ ਜੀ। ਉੱਥੇ ਡੌਂਕਰਾਂ ਦੇ ਘਰੇ 4 ਮਹੀਨੇ ਰਿਹਾ। ਉਸ ਤੋਂ ਬਾਅਦ ਮੈਂ ਪਨਾਮਾ ਜੰਗਲ 'ਚ ਐਂਟਰ ਹੋਇਆ ਜੀ।
ਪਨਾਮਾ ਜੰਗਲ ਇੱਕ ਇਹ ਦੇਖਿਆ ਜਾਏ ਤਾਂ ਬੜਾ ਭਿਆਨਕ ਜੰਗਲ ਹੈ। ਇੱਥੇ ਇੱਕ ਫਿਲਮ ਵੀ ਚੇਤੇ ਆਉਂਦੀ ਆ ਜਿਹੜਾ ਚੱਲ ਮੈਕਸੀਕੋ ਚੱਲੀਏ, ਉਸੇ ਆਧਾਰ 'ਤੇ ਮੇਰਾ ਖਿਆਲ ਬਣੀ ਆ। ਕੋ ਪਨਾਮਾ ਜੰਗਲ ਵਿੱਚ ਕਈ ਲਾਸ਼ਾਂ ਵੀ ਵਿਖੀਆਂ, ਕਈ ਭੁੱਖੇ ਵੀ ਰਹਿਣਾ ਪਿਆ, ਕਈ ਨਦੀਆਂ ਪਾਰ ਕਰਨੀਆਂ ਪਈਆਂ, ਕਈ ਔਕੜਾਂ ਵੇਖਣ ਨੂੰ ਮਿਲਦੀਆਂ। ਉਸੇ ਤਰ੍ਹਾਂ ਸੀਗਾ?
ਸਰ ਹਾਂਜੀ, ਉਸੇ ਤਰ੍ਹਾਂ ਸੇਮ ਜੀ, ਜਿੱਦਾਂ ਫਿਲਮ 'ਚ ਵਿਖਾਇਆ ਗਿਆ ਜੀ, ਉਹ ਤੋਂ ਵੀ ਜ਼ਿਆਦਾ ਇਸ 'ਚ ਤੇ ਘੱਟ ਵਿਖਾਇਆ ਗਿਆ ਜੀ। ਰੀਅਲ 'ਚ ਤੇ ਉਹ ਤੋਂ ਵੀ ਜ਼ਿਆਦਾ ਜੰਗਲ ਦੇ ਵਿੱਚ ਹੀ ਆਪਣੇ ਭਵਿੱਖ ਲਈ ਗਏ ਸੀ ਜੀ, ਚੰਗੇ ਲਈ ਸੋਚਿਆ ਸੀ। ਪਨਾਮਾ 'ਚ ਵੀ ਅਸੀਂ ਕਿਹਾ ਵੀ ਕੋਈ ਚੱਕਰ ਨਹੀਂ, ਚੱਲ ਜਾਂਗੇ ਆਪਾਂ, ਅਗਾੜੀ USA ਪਹੁੰਚਾਂਗੇ, ਭਵਿੱਖ ਬਣ ਜੂ ਕੁਝ ਚੰਗਾ, ਕੁਝ ਕਰਾਂਗੇ, ਕਮਾਵਾਂਗੇ।
ਤੇ ਕੀ ਗੱਲਬਾਤ ਹੋਈ? ਪਨਾਮਾ ਜੰਗਲ 'ਚ ਗਏ ਹੋ ਤੇ ਕਿੱਦਾਂ ਦੇ ਹਾਲਾਤ ਸੀ, ਕੀ ਕੁਝ ਖਾਣਾ ਪਿਆ ਤੇ ਕਿੰਨੇ ਦਿਨ ਲੱਗੇ ਤੁਹਾਨੂੰ ਪਨਾਮਾ ਜੰਗਲ ਪਾਰ ਕਰਦੇ ਉਸ ਕੰਧ ਤੱਕ ਪਹੁੰਚਦੇ?
ਸਰ, ਪਨਾਮਾ ਜੀ 6 ਦਿਨ ਲੱਗੇ ਜੀ ਸਾਨੂੰ ਪਨਾਮਾ ਜੰਗਲ ਦੇ ਵਿੱਚ। ਖਾਣ ਪੀਣ ਲਈ ਸਰ ਇਹੋ ਹੀ ਕਿ ਜੋ ਬੈਗਾਂ ਦੇ ਵਿੱਚ, ਕਿੱਟ ਦੇ ਵਿੱਚ ਕੱਪੜਾ ਤਾਂ ਕੋਈ ਪਾਉਂਦਾ ਨਹੀਂ ਜੀ, ਬਿਸਕੁਟ ਪਾ ਲਏ, ਬ੍ਰੈਡ ਪਾ ਲਏ, ਕੁਝ ਖਾਣ ਲਈ ਜਿੱਦਾਂ ਕੋਈ ਕੈਨ ਕੂਨ ਜਾਂ ਠੰਡੇ ਦੇ ਪਾ ਲਏ ਜਾਂ ਕੁਛ ਵੀ, ਉਹ ਚੀਜ਼ਾਂ ਸਰ ਜੋ ਅਸੀਂ ਖੜੀਆਂ ਸੀ ਨਾਲ, ਉਹ ਵੱਧ ਤੋਂ ਵੱਧ ਇੱਕ ਦਿਨ ਜਾਂ 2 ਦਿਨ ਚੱਲਦੀਆਂ ਜੀ।
ਉਸ ਤੋਂ ਬਾਅਦ ਫਿਰ ਕੀ ਖਾਧਾ ਉੱਥੇ? ਭੁੱਖ ਵੀ ਲੱਗੀ ਹੋਣੀ ਆ, ਰਸਤਾ ਵੀ ਪਹਾੜੀ ਸੀਗਾ, ਮਤਲਬ ਔਂਕੜਾਂ ਵੀ ਕਾਫੀ ਸੀ, ਮੁਸ਼ਕਲਾਂ ਵੀ ਕਾਫੀ ਪੇਸ਼ ਆਈਆਂ ਨੇ, ਤੇ ਕੀ ਖਾ ਕੇ ਗੁਜ਼ਾਰਾ ਕਰਦੇ ਰਹੇ ਹੋ?
ਸਰ, ਅਸੀਂ 17 ਜਣਿਆਂ ਦਾ ਗਰੁੱਪ ਸੀ ਸਰ, ਅਤੇ 2-3 ਦਿਨ ਦੇ ਜੋ ਸਾਡੇ ਕੋਲ ਸਮਾਨ ਸੀ ਆਪਾਂ ਉਹ ਖਾਂਦੇ ਰਹੇ। ਜਦੋਂ ਸਮਾਨ ਮੁੱਕਣ ਤੋਂ ਬਾਅਦ ਜੀ ਅਸੀਂ, ਸਾਡੇ ਨਾਲ ਸਰਦਾਰ ਸੀ ਮੁੰਡੇ, ਅਸੀਂ ਮਤਲਬ ਪਾਣੀ ਦੇ ਵਿੱਚੋਂ ਮੱਛੀਆਂ ਫੜ ਕੇ ਉਹ ਵੀ ਖਾਧੀਆਂ ਆਪਣੀ ਭੁੱਖ ਲਈ। ਕੁਛ ਕੁਛ ਮੁੰਡਿਆਂ ਸਰਦਾਰਾਂ ਨੇ ਪੱਤੇ ਵੀ ਖਾਧੇ ਜੀ ਭੁੱਖ ਲਈ।
ਜੀ ਬਿਲਕੁਲ, ਇਹ ਤਸਵੀਰਾਂ ਮੈਂ ਸਾਂਝੀਆਂ ਕਰਾਂਗਾ ਉਸ ਘਰ ਦੀਆਂ, ਕਿਉਂਕਿ ਹਾਲਾਤ ਵਿੱਚ ਕਾਫੀ ਅੱਛੇ ਨਹੀਂ ਉਸ ਘਰ ਦੇ। ਫਿਰ ਵੀ ਚੰਗੇ ਭਵਿੱਖ ਲਈ ਨੌਜਵਾਨ ਜਾਂਦਾ, ਪੈਸੇ ਖਰਚ ਕੇ ਜਾਂਦਾ, ਲੇਕਿਨ ਜਦੋਂ ਐਸ ਹਾਲਾਤ ਬਣ ਜਾਂਦੇ ਹਨ, ਡਿਪੋਰਟ ਹੋ ਕੇ ਵਾਪਸ ਆਉਣਾ ਪੈਂਦਾ ਘਰ, ਤੇ ਘਰ ਦੇ ਜਿਹੜੇ ਬਜ਼ੁਰਗ ਹਨ ਜਾਂ ਘਰ ਦੇ ਕੁਝ ਵੀ ਮੈਂਬਰ ਹਨ, ਉਹਨਾਂ ਦੀ ਕਿਤੇ ਨਾ ਕਿਤੇ ਨਿਰਾਸ਼ਾ ਜ਼ਰੂਰ ਵੇਖਣ ਨੂੰ ਮਿਲਦੀ ਹੈ। ਤੇ ਜਦੋਂ ਤੁਸੀਂ ਉੱਥੇ ਕੰਧ ਪਾਰ ਕੀਤੀ, ਉਸ ਤੋਂ ਬਾਅਦ ਫਿਰ ਕੀ ਹੋਇਆ ਸੀ?
ਸਰ, ਫਰਵਰੀ 2007 ਨੂੰ, 7 ਨੂੰ 2000 ਫਰਵਰੀ 24 ਨੂੰ ਜੀ ਮੈਂ ਕੀਤੀ ਕੰਧ ਪਾਰ, ਦੀਵਾਰ ਕ੍ਰੋਸ ਕੀਤੀ ਆ। 17 ਮੁੰਡੇ ਆਪਾਂ ਦੀਵਾਰ ਕ੍ਰੋਸ ਕੀਤੀ ਗਾੜੀ, ਆਪਣਾ ਬਾਰਡਰ ਪੈਟਰੋਲ ਨੇ ਸਾਨੂੰ ਚੱਕਿਆ ਉੱਥੋਂ ਜੀ। ਉੱਥੋਂ ਚੱਕ ਕੇ ਚੌਂਕੀ 'ਚ ਖੜ੍ਹਿਆ, ਉੱਥੇ ਉਹਨਾਂ ਨੇ ਸਾਡੇ ਕੋਲ ਸਾਈਨ ਸੂਨ ਕਰਾਏ, ਐਡਰੈਸ ਲਿਆ, ਸਭ ਕੁਝ ਫਿੰਗਰ ਸਿੰਗਰ ਕਰਾਏ ਜੀ। ਉਸ ਤੋਂ ਬਾਅਦ ਸਰ ਸਾਨੂੰ ਉਹ ਚੌਂਕੀ 'ਚ ਲੈ ਗਏ ਜੀ।
ਜੀ ਸਰ, ਜਦੋਂ ਤੁਸੀਂ ਵਾਪਸ ਆਏ ਹੋ ਜਾਂ ਜਹਾਜ਼ ਇਸ ਪਿੱਛੇ ਜਿਹੜੇ ਕਈ ਜਹਾਜ਼ ਆਏ, ਉਹਨਾਂ ਵਿੱਚ ਜਿਹੜੇ ਪੰਜਾਬੀ ਮੁੰਡੇ ਜਾਂ ਹੋਰ ਵੀ ਜਿਹੜੇ ਡਿਪੋਰਟ ਕੀਤੇ ਗਏ ਨੇ, ਉਹਨਾਂ ਨੂੰ ਬੇੜੀਆਂ ਪਾ ਕੇ ਰੱਖਿਆ ਗਿਆ, ਬੇੜੀਆਂ ਪਾ ਕੇ ਲਿਆਂਦਾ ਗਿਆ। ਇੱਥੋਂ ਤੱਕ ਕਿ ਕਈ ਸਰਦਾਰ ਮੁੰਡਿਆਂ ਦੀਆਂ ਦਸਤਾਰਾਂ ਵੀ ਲਾਹ ਦਿੱਤੀਆਂ ਗਈਆਂ। ਇਹ ਸੱਚ ਸੀ?
ਸਰ, ਸੱਚ ਹੀ ਜੀ, ਸਾਡੇ ਨਾਲ ਵੀ ਸਾਨੂੰ ਜਦੋਂ ਡਿਪੋਰਟ ਕੀਤਾ ਆ, ਪਨਾਮਾ ਭੇਜਿਆ ਗਿਆ ਉਹਨਾਂ ਨੇ। ਪਨਾਮਾ ਹੱਥ ਘੜੀਆਂ ਲਾ ਕੇ ਸਭ ਕੁਝ ਪੈਰਾਂ 'ਚ, ਹੱਥਾਂ 'ਚ, ਲੱਕ 'ਤੇ, ਅਤੇ ਮੁੰਡੇ ਜਿਹੜਾ ਇੱਕ ਨਾਲ ਸਰਦਾਰ ਸੀ ਉਹਦੇ ਪਰਨਾ ਵੀ ਨਹੀਂ ਸਿਰ 'ਤੇ ਇੱਕ ਦੇ ਹੈਗਾ ਸੀ, ਉਹ ਵੀ ਇੱਦਾਂ ਹੀ ਸਰ ਉਹਨਾਂ USA ਜਿਹੜੇ ਆਰਮੀ ਵੱਲੋਂ ਉਹਨਾਂ ਨੇ ਪਨਾਮਾ ਸਾਨੂੰ ਇੱਦਾਂ ਹੀ ਸੇਮ ਹੀ ਭੇਜਿਆ।
ਤੇ ਜਦੋਂ ਵਾਪਸ ਆਏ ਹੋ, ਵਾਪਸ ਤੁਸੀਂ ਕਹਿੰਦੇ ਹੋ ਵੀ ਮੈਂ ਪਨਾਮਾ ਰੁਕਿਆ, ਪਨਾਮਾ 'ਚ ਇੱਕ ਹੋਟਲ ਦੀ ਤਸਵੀਰ ਸਾਹਮਣੇ ਆ ਰਹੀ ਹੈ ਵੀਡੀਓ ਵਿੱਚ, ਜੇ ਹੋਟਲ 'ਚ ਲੋਕੀ ਇਹ ਹੈਲਪ ਲਈ, ਮਦਦ ਲਈ ਮੰਗ ਰਹੇ ਨੇ, ਉਸੇ ਹੋਟਲ 'ਚ ਰੁਕੇ ਸੀ ਕਿ ਉਹ ਕਿਸੇ ਹੋਰ ਹੋਟਲ 'ਚ?
ਸਰ, ਉਸੇ ਹੋਟਲ 'ਚ ਸੇਮ ਆਪਾਂ ਜਿੱਥੇ ਉਹ ਹੈਲਪ ਮੰਗਣ ਡੇ ਸੀ, ਉਹੀ ਹੋਟਲ ਵਿੱਚ ਆਪਾਂ ਵੀ ਰੁਕੇ ਜੀ।
ਤੇ ਉਸ ਹੋਟਲ ਵਿੱਚ ਵਤੀਰਾ ਕਿਸ ਤਰ੍ਹਾਂ ਰਿਹਾ ਤੁਹਾਡੇ ਪੰਜਾਬੀਆਂ ਨਾਲ ਖਾਸ ਕਰਕੇ, ਜਾਂ ਔਰਤਾਂ ਵੀ ਹੋਣਗੀਆਂ, ਉਹਨਾਂ ਨਾਲ ਵਤੀਰਾ ਕਿਸ ਤਰ੍ਹਾਂ ਰਿਹਾ ਹੋਟਲ 'ਚ?
ਸਰ, ਉਹ ਕੋਈ UNA ਦੀ ਸੰਸਥਾ ਹੈ ਜੀ ਕੋਈ, OIM ਵਾਲਿਆਂ ਦੀ, ਉਹਨਾਂ ਦੇ ਅੰਡਰ ਹੀ ਆਪਾਂ। ਉਹਨਾਂ ਨੇ ਖਾਣ ਪੀਣ ਲਈ ਵੀ ਚਲੋ ਦਿੰਦੇ ਸਭ ਕੁਝ, ਅਤੇ ਬਾਕੀ ਇਹ ਵੀ ਪੂਰੇ ਹੋਟਲ ਦੇ ਵਿੱਚ ਆਰਮੀ ਲਾਈ ਹੋਈ ਸੀ, ਹਰ ਕਮਰੇ ਦੇ ਬਾਹਰ ਦੋ ਆਰਮੀ ਵਾਲੇ ਸੀਗੇ ਵੀ ਕੋਈ ਖੁਦਕੁਸ਼ੀ ਨਾ ਕਰੇ ਜਾਂ ਕੋਈ ਸੁਸਾਈਡ ਨਾ ਕਰ ਲਏ ਜਾਂ ਕੋਈ ਟੈਨਸ਼ਨ ਦੇ ਵਿੱਚ ਹੀ ਸਾਰੇ ਉਸ ਟਾਈਮ।
ਮਤਲਬ ਇੱਕ ਤਰੀਕੇ ਦਾ ਤੁਹਾਨੂੰ ਕੈਦ ਕਰਕੇ ਰੱਖਿਆ ਸੀ ਉਹ ਹੋਟਲ ਵਿੱਚ?
ਹਾਂਜੀ ਸਰ, ਕੈਦ ਕੀਤਾ ਵੀ ਜਾਂ ਕੋਈ ਬਾਹਰ ਨਾ ਜਾ ਸਕੇ ਜਾਂ ਕੋਈ ਇੱਥੋਂ ਭੱਜ ਨਾ ਸਕੇ ਕੁਝ ਵੀ।
ਤੇ ਉੱਥੋਂ ਦੀ ਸਰਕਾਰ ਵੱਲੋਂ ਕੋਈ ਤੁਹਾਨੂੰ ਹੀਲਾ ਕੀਤਾ ਗਿਆ ਵੀ ਜੇ ਇੱਥੇ ਰਹਿ ਪਓ, ਜਾਂ ਤੁਸੀਂ ਕਿਸੇ ਨੇ ਕਿਹਾ ਵੀ ਅਸੀਂ ਵਾਪਸ ਨਹੀਂ ਜਾਣਾ ਜਾਂ ਇੱਥੇ ਰਹਿਣਾ ਹੋਏ, ਇੱਦਾਂ ਦੀ ਕੋਈ ਗੱਲਬਾਤ ਹੋਈ ਉੱਥੇ?
ਸਰ, ਨਾਲ ਹੋਰ ਵੀ ਕੰਟਰੀਆਂ ਦੇ ਬੰਦੇ ਸੀ, ਉਹਨਾਂ ਨੇ ਕਿਹਾ ਵੀ ਸਾਨੂੰ ਅਸਾਈਲਮ ਦਿੱਤੀ ਜਾਵੇ। ਈਰਾਨ ਦੇ ਸੀ, ਅਜ਼ਰਬਾਈਜਾਨ ਦੇ ਸੀ, ਉਹਨਾਂ ਨੇ ਕਿਹਾ ਵੀ ਆਪਾਂ ਆਪਣੀਆਂ ਕੰਟਰੀਆਂ 'ਚ ਵਾਪਸ ਨਹੀਂ ਜਾਣਾ, ਸਾਨੂੰ ਇੱਥੇ ਅਸਾਈਲਮ ਦਿੱਤੀ ਜਾਵੇ। ਉਹਨਾਂ ਕਿਹਾ ਕਿ ਪਨਾਮਾ ਸਰਕਾਰ ਨੂੰ ਤੁਹਾਨੂੰ, ਮਤਲਬ ਪਨਾਮਾ ਸਰਕਾਰ ਨੂੰ ਦੇ ਦਾਂਗੇ ਆਪਾਂ, ਉਹ ਜੇ ਕਰ ਸਕਣ ਤੁਹਾਨੂੰ ਅਸਾਈਲਮ ਦੇਣ ਜਾਂ ਸਾਲ ਇੱਥੇ ਰੱਖਣ, 6 ਮਹੀਨੇ ਰੱਖਣ।
ਇਹ ਯੁਵਰਾਜ ਜੀ, ਇੱਕ ਗੱਲ ਵੇਖੀ ਜਾਵੇ ਤਾਂ ਇੰਨੇ ਪੈਸੇ ਲਾ ਕੇ ਬੰਦਾ ਚੰਗੇ ਭਵਿੱਖ ਲਈ ਬਾਹਰ ਜਾਂਦਾ ਵੀ ਚਲੋ ਘਰ ਦੇ ਹਾਲਾਤ ਠੀਕ ਹੋ ਜਾਣ, ਅਗਲਾ ਜਿਹੜਾ ਭਵਿੱਖ ਆ ਉਹ ਚੰਗਾ ਹੋ ਜੇ, ਲੇਕਿਨ ਜਦੋਂ ਪੈਸੇ ਬਰਬਾਦ ਹੋ ਜਾਂਦੇ, ਘਰ ਡਿਪੋਰਟ ਹੋ ਕੇ ਆਉਂਦਾ, ਕਿਤੇ ਨਾ ਕਿਤੇ ਮਾਯੂਸੀ ਹੁੰਦੀ ਹੈ, ਪਰਿਵਾਰ 'ਚ ਵੀ ਹੁੰਦੀ ਹੈ ਅਤੇ ਉਸ ਜਿਹੜਾ ਜਾਂਦਾ ਵਾ ਉਹਨੂੰ ਵੀ ਕਾਫੀ ਮਾਯੂਸੀ ਹੁੰਦੀ ਹੈ।
ਸਰ, ਹਰ ਕੋਈ ਚੰਗਾ ਸੋਚ ਕੇ ਜਾਂਦਾ ਜੀ, ਜਾਵਾਂਗੇ ਚਾਰ ਪੈਸੇ ਕਮਾਵਾਂਗੇ। ਕੋਈ ਕਰਜ਼ਾ ਚੁੱਕਦਾ, ਕੋਈ ਲਿਮਟ ਬਣਾ ਕੇ, ਕੋਈ ਕੁਝ ਕਰਕੇ ਜਾਂਦਾ ਹੈ, ਆਪਣੇ ਚੰਗੇ ਲਈ ਜਾਂਦਾ ਹੈ। ਜੇ ਆਪਾਂ ਕੁਝ ਕਮਾਉਂਦੇ, ਕੁਝ ਕਰਦੇ, ਆਪਣੇ ਦੇਸ਼ ਲਈ ਕਰਨਾ ਜੀ, ਆਪਣੇ ਘਰ ਲਈ। ਹਰ ਕੋਈ, ਹਰ ਕਿਸੇ ਦਾ ਸੁਪਨਾ ਹੁੰਦਾ ਜੀ। ਸਭ ਕੁਛ ਸੋਚਿਆ ਸੀ ਜਾਵਾਂਗੇ ਜੀ, ਬਾਕੀ ਪਤਾ ਨਹੀਂ ਵੀ ਸਾਡੇ ਨਾਲ ਆਹ ਕੁਝ ਹੋਊਗਾ ਜਾਂ ਸਾਨੂੰ ਡਿਪੋਰਟ ਕਰ ਦੇਣਗੇ ਜੀ।
ਤੇ ਚਲੋ ਬੈਠ ਚੰਗਾ ਨਹੀਂ ਵੀ ਅਸੀਂ ਇੰਨੇ ਪੈਸੇ ਲਾ ਕੇ ਇੱਥੇ ਕੋਈ ਕੰਮ ਸ਼ੁਰੂ ਕਰੀਏ, ਪੰਜਾਬ 'ਚ, ਆਪਣੇ ਘਰ 'ਚ, ਆਪਣੇ ਪਰਿਵਾਰ 'ਚ ਰਹਿ ਸਕੀਏ ਅਤੇ ਰੋਜ਼ ਪਰਿਵਾਰ 'ਚ ਆਈਏ, ਸੋਈਏ, ਖਾਈਏ, ਪੀਏ, ਹੱਸੀਏ, ਖੇਡੀਏ। ਉੱਥੇ ਜਾ ਕੇ ਅਸੀਂ ਇੱਦਾਂ ਖੱਜਲ ਖਰਾਬ ਹੋ ਕੇ ਵਾਪਸ ਆਉਂਦੇ ਹਾਂ, ਸਾਡਾ ਪੈਸਾ ਵੀ ਬਰਬਾਦ ਹੁੰਦਾ, ਸਮਾਂ ਵੀ ਬਰਬਾਦ ਹੁੰਦਾ। ਅਤੇ ਕਈ ਤਾਂ ਇੱਥੋਂ ਤੱਕ ਕਿ ਕਈ ਲੋਕ ਜਾਂਦੇ ਨੇ ਪਨਾਮਾ ਜੰਗਲ 'ਚ ਅਤੇ ਉਹਨਾਂ ਦੀ ਉੱਘ ਸੁੱਘ ਨਹੀਂ ਮਿਲਦੀ, ਉੱਥੇ ਰਹਿ ਜਾਂਦੇ ਜਾਂ ਕੁਝ ਹੋ ਜਾਂਦਾ ਜਾਂ ਉਹ ਮਾਰ ਦਿੱਤੇ ਜਾਂਦੇ ਨੇ। ਇੱਦਾਂ ਦੀ ਕੋਈ ਕਹਾਣੀ ਹੈਗੀ ਹੈ?
ਸਰ, ਹਾਂਜੀ, ਸੇਮ ਹੀ ਹੈ ਜੀ, ਇੱਦਾਂ ਦੀਆਂ ਵੀ ਹੈਗੀਆਂ ਜੀ। ਕਈ ਜ਼ਿਆਦਾਤਰ ਜਿਹੜੇ ਡੌਂਕਰ ਆ, ਰਾਹ 'ਚ ਹੀ ਬੰਦੇ ਨੂੰ ਪੈਸੇ ਕਰਕੇ ਵੀ ਮਾਰ ਦਿੰਦੇ ਆ, ਪੈਸੇ ਖੋਹਣ ਪਿੱਛੇ ਜਾਂ ਡੌਂਕਰ ਪੈਂਦੇ, ਮਾਫੀਆ ਪੈਂਦਾ ਹੈ। ਹਾਂਜੀ।
ਇਹ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਕੀ ਸੇਧ ਦੇਣਾ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ ਆਪਣੇ ਇਸ ਤਜਰਬੇ ਤੋਂ?
ਸਰ, ਕਹਿਣਾ ਕਿ ਸਰ ਹਰ ਕੋਈ ਆਪਣੇ ਚੰਗੇ ਲਈ ਜਾਂਦਾ ਹੈ। ਅਸੀਂ ਵੀ ਸੋਚਿਆ ਸੀ, ਸਾਨੂੰ ਵੀ ਪਤਾ ਸੀ ਪਨਾਮਾ ਜਾਂ ਕਿੱਦਾਂ ਖਤਰਾ ਕੀ, ਹਰ ਕੋਈ ਸੋਚਦਾ ਕਿ ਮੈਂ ਚੱਲ ਜੂੰਗਾ ਉੱਥੇ, ਕੁਝ ਬਣ ਜੂੰਗਾ, ਕੋਈ ਪੈਸੇ ਕਮਾਊਂਗਾ। ਇਹੋ ਹੀ ਆ ਵੀ ਜਿੱਦਾਂ ਵੀ ਜਾਣਾ, ਇੱਕ ਨੰਬਰ 'ਚ ਜਾਓ, ਦੋ ਨੰਬਰ 'ਚ ਡੌਂਕੀ ਦਾ ਕੋਈ ਫਾਇਦਾ ਨਹੀਂ ਜੇ, ਕਿਉਂਕਿ ਏਜੰਟ ਕਹਿੰਦੇ ਕੁਝ ਆ, ਇੱਥੋਂ ਕੁਝ ਕਿਹਾ ਉਹਨਾਂ ਨੇ, ਤੁਹਾਡੀ ਬਾਇਓਮੈਟ੍ਰਿਕ ਕਰਾਵਾਂਗੇ, ਵੀਜ਼ੇ ਲਵਾਵਾਂਗੇ, ਅਗਾੜੀ ਜਾ ਕੇ ਪਾਸਪੋਰਟ ਲੈ ਲੈਂਦੇ ਸਭ ਕੁਝ, ਫਿਰ ਧੱਕੇ ਨਾਲ ਹੀ ਜੰਗਲਾਂ 'ਚ ਭੇਜਦੇ ਆ, ਧੱਕੇ ਨਾਲ ਹੀ ਸਾਰਾ ਕ੍ਰੋਸ ਕਰਾਉਂਦੇ ਵੀ ਧੱਕੇ ਨਾਲ ਹੀ ਕਰਦੇ ਏਜੰਟ ਡੌਂਕਰ ਜੋ ਵੀ ਕਰਦੇ।
ਕਿੰਨੇ ਕੁ ਪੈਸੇ ਲੱਗ ਗਏ ਸੀ ਤੁਹਾਡੇ ਜਾਂਦੇ?
ਸਰ, ਮੈਂ 42 ਲੱਖ ਕੀਤਾ ਸੀ ਇਹਨਾਂ ਨਾਲ।
ਅਰੇਂਜ ਕਿੱਦਾਂ ਕਿੱਦਾਂ ਪੈਸੇ ਦਾ, ਕਿਉਂ ਇੰਨੇ ਪੈਸੇ ਹੁੰਦੇ ਨਹੀਂ ਆ, ਅਤੇ ਜ਼ਮੀਨ ਜਮੂਨ ਗਹਿਣੇ ਪਾਈ ਜਾਂ ਕਿੱਦਾਂ ਅਰੇਂਜ ਕੀਤਾ ਸੀ?
ਸਰ, ਹਾਂਜੀ, ਕੋਈ ਲਿਮਟ ਬਣਾਈ ਮੈਂ ਕੋਈ ਅਤੇ ਕੁਝ ਪੈਸੇ ਇੱਦਾਂ ਹੀ ਇਕੱਠੇ ਇਕੁੱਠੇ ਕਰਕੇ ਕੀਤੇ ਜੀ। ਕੁਝ ਵੇਚਿਆ, ਕੁਝ ਜ਼ਮੀਨ ਬਣਾਈ, ਕੁਝ ਗਹਿਣੇ ਪਾਈ ਜੀ।
ਹੁਣ ਫਿਊਚਰ ਪਲਾਨ ਕੀ ਤੁਹਾਡਾ, ਕਿ ਇੱਥੇ ਰਹਿ ਕੇ ਕੰਮ ਕਰੋਗੇ ਜਾਂ ਫਿਰ ਦੁਬਾਰਾ ਬਾਹਰ ਦਾ ਸੁਪਨਾ ਦੁਬਾਰਾ ਵੇਖੋਗੇ?
ਫਿਊਚਰ ਸਰ ਹੁਣ ਤਾਂ ਉੱਜੜ ਗਏ ਜੀ, ਸਭ ਕੁਝ ਜੋ ਹੈਗਾ ਜੀ ਉਹ ਵੀ ਵੇਚ ਵੱਟ ਬੈਠੇ ਹਾਂ ਜੀ। ਹੁਣ ਤਾਂ ਇਹੋ ਹੀ ਸਰਕਾਰ ਨੂੰ ਅਪੀਲ ਹੈ ਜੀ ਕਿ ਏਜੰਟਾਂ 'ਤੇ ਕਾਰਵਾਈ ਕੀਤੀ ਜਾਵੇ ਜੀ। ਹਰ ਇੱਕ ਦੇ, ਮੈਂ ਨਹੀਂ ਕਹਿੰਦਾ ਮੇਰੇ, ਜਿੰਨੇ ਆਏ ਬੱਚੇ ਹਰ ਇੱਕ ਦੇ ਪੈਸੇ ਦਵਾਏ ਜਾਣ ਜੀ। ਸਰਕਾਰਾਂ ਚਾਹੁਣ ਤਾਂ ਸਰ ਹਰ ਕੁਝ ਹੋ ਸਕਦਾ ਜੀ। ਜਿਹੜੇ ਏਜੰਟ ਸੀ ਇਹਨਾਂ ਨੇ ਜੋ ਕੀਤਾ, ਇਹਨਾਂ ਕੀਤਾ ਸਭ ਕੁਝ। 6-6 ਮਹੀਨੇ ਬੰਦਿਆਂ ਨੂੰ ਬਹਾਲ ਛੱਡਿਆ ਉੱਥੇ, ਜਾਂ ਕਿਸੇ ਨੂੰ ਸਾਲ ਹੋ ਗਿਆ, ਕਿਸੇ ਨੂੰ 2 ਸਾਲ ਹੋ ਗਏ ਆ। ਸਰਕਾਰਾਂ ਚਾਹੁਣ ਤਾਂ ਸਭ ਕੁਝ ਇਹਨਾਂ ਨੂੰ ਕਰਨ 'ਤੇ ਸਭ ਕੁਝ ਪੈਸੇ ਵੀ ਮਿਲ ਸਕਦੇ ਆ ਜੀ।
ਜੀ ਬਿਲਕੁਲ, ਇਹ ਸੀ ਨੌਜਵਾਨ ਚੌਧਰਪੁਰ ਦਾ ਜੋ ਕਿ ਕਹਿ ਰਿਹਾ, ਲੋਕਾਂ ਨੂੰ ਅਪੀਲ ਵੀ ਕਰ ਰਿਹਾ ਵੀ ਜਾਣਾ ਤੇ ਇੱਕ ਨੰਬਰ 'ਤੇ ਜਾਓ, ਨਹੀਂ ਤਾਂ ਨਾ ਜਾਓ। ਇੱਥੇ ਰਹਿ ਕੇ ਕੋਈ ਕੰਮ ਕੀਤਾ ਜੇ ਤਾਂ ਵਧੀਆ ਹੈ, ਕਿਉਂਕਿ ਆਪਣੇ ਪਰਿਵਾਰ 'ਚ ਰਹਿ ਕੇ ਭਾਵੇਂ ਦਾਲ ਫੁਲਕਾ ਖਾਧਾ ਜਾਵੇ, ਉਹ ਵੀ ਬਹੁਤ ਸੁੱਖ ਦਿੰਦਾ ਹੈ। ਸੋ ਇੱਥੇ ਜਿਹੜੀਆਂ ਮੁਸੀਬਤਾਂ ਝੱਲ ਕੇ ਨੌਜਵਾਨ ਵਾਪਸ ਆਇਆ, ਇਹ ਇਹਨੂੰ ਹੀ ਪਤਾ ਹੈ। ਪਨਾਮਾ ਜੰਗਲਾਂ 'ਚ ਕਹਿੰਦੇ ਬੰਦਾ ਗਿਆ ਵਾਪਸ ਨਹੀਂ ਆਉਂਦਾ। ਇਹ ਸੋ ਕਿਸਮਤ ਚੰਗੀ ਸੀ ਕਿ ਅੱਗੇ ਕੰਧ ਟੱਪ ਕੇ, ਲੇਕਿਨ ਉੱਥੇ ਜਾ ਕੇ ਡਿਪੋਰਟ ਹੋ ਕੇ ਵਾਪਸ ਆਏ ਨੇ। ਲੇਕਿਨ ਕੁਝ ਲੋਕ ਐਸੇ ਹੈਗੇ ਨੇ ਜੋ ਪਨਾਮਾ ਜੰਗਲ ਦੇ ਥਰੂ ਗਏ ਜ਼ਰੂਰ ਨੇ, ਲੇਕਿਨ ਵਾਪਸ ਨਹੀਂ ਪਹੁੰਚੇ, ਉਹਨਾਂ ਦੀਆਂ ਲਾਸ਼ਾਂ ਵੀ ਨਹੀਂ ਮਿਲੀਆਂ ਵੀ ਕਿੱਥੇ ਗਏ ਨੇ। Nirpakh Post ਲਈ ਜਸਵਿੰਦਰ ਬੇਦੀ, ਗੁਰਦਾਸਪੁਰ, ਬਟਾਲਾ।